ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਹੀ ਮੱਝਾਂ ਵਿਖਾਉਣੀਆਂ ਵਾ, ਬਾਕੀ ਮਾਲ ਕੁਛ ਹੋਣ ਤੋਂ ਪਹਿਲਾਂ ਜਿਹੜਾ ਵੇਖ ਗਿਆ ਵਾ, ਤੇ ਸੋਹਣੀਆਂ ਝੋਟੀਆਂ ਤੁਹਾਨੂੰ ਅੱਜ ਦਿਖਾਉਣੀਆਂ ਵਾ। ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਅੱਜ ਤੇ ਮਾਲ ਆਉਣ ਤੋਂ ਪਹਿਲਾਂ ਹੀ ਵੇਚਤਾ ਜੀ ਇਹਦੇ।
ਹਾਂ, ਵੇਖੀਆਂ ਮਈਆਂ ਚੰਗੀਆਂ ਕੋਈ ਵੇਖੀਆਂ ਵਪਾਰੀਆਂ ਵੀਰਾਂ ਨੇ ਲੈ ਲੂ ਲਈਆਂ।
ਅੱਛਾ
ਹਾਂਜੀ, ਮਈਆਂ ਤੇ ਇਹ ਵੀ ਹੁਣ ਆਈਆਂ, ਨਹੀਂ ਤੇ ਇਹ ਵੀ ਵਿਕ ਜਾਣੀਆਂ।
ਅੱਛਾ, ਠੀਕ ਆ।
ਹਾਂਜੀ,
ਤੇ ਇਹ ਆ ਵੀ ਹੁਣ ਮੱਝਾਂ ਵਿਕਣ ਵਾਲੀਆਂ ਤਿੰਨ ਹੀ ਰਹਿ ਗਈਆਂ ਤੇ ਇੱਕ ਗਾਂ ਹਨਾ।
ਤਿੰਨ ਹੀ ਰਹਿ ਗਈਆਂ। ਇਹ ਵੀ ਵਿਕੀਆਂ ਵਿਕੀਆਂ ਬਹੁਤ ਚੰਗੀਆਂ ਮਈਆਂ ਵੀਰ ਜੀ, ਸੋਹਣੀਆਂ ਝੋਟੀਆਂ ਤੇ ਨਗਰ ਦੀ ਝੋਟੀ ਬੜੀ ਸ਼ਾਨਦਾਰ ਹੈ।
ਚੰਗ ਸੋਹਣੀਆਂ ਝੋਟੀਆਂ ਵਾ, ਚਲੋ ਹਨਾ। ਠੀਕ ਆ।
ਹਾਂਜੀ, ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਇੱਕ ਆਹ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਸੂਆ ਪਹਿਲਾ ਜੇ ਇਹਦਾ?
ਹਾਂਜੀ ਹਾਂਜੀ, ਵੇਖੋ ਝੋਟੀ। ਦੂਜਾ ਦੂਜਾ ਵੀਰ ਜੀ, ਛੇ ਦੰਦ ਆ ਪਿਓਰ ਮੂੰਹੋਂ।
ਅੱਛਾ, ਵੇਖਣ ਨੂੰ ਜਿਹੜੀ ਵਾ ਪਹਿਲਾਂ ਲੱਗਦੀ ਆ।
ਇਹ ਵੀਰ ਜੀ ਜਵਾਨ ਝੋਟੀ ਹੋ ਜੇ ਨਾ ਤੇ ਝੋਟੀ ਫਰੀ ਦੇ ਦੇਣੀ, ਪਿਓਰ ਛੇ ਦੰਦ ਨਾ ਹੋਵੇ ਤੇ
ਅੱਛਾ ਅੱਛਾ।
ਪਿਓਰ ਛੇ ਦੰਦ ਹੋਊ।
ਬਾਕੀ ਆਹ ਦੇਖ ਸਕਦੇ ਬਿਲਕੁਲ ਪਿੱਛੇ ਹਵਾਨਾ ਜਿਹੜਾ ਸ਼ੁਰੂ ਹੋਣ ਦਿਆ ਵਾ, ਅਜੇ ਗੱਭਣ ਆ,
ਇੱਧਰ ਵੇਖੋ, ਤੇ ਠੰਡੀ ਇੰਨੀ ਵੀਰ ਜੀ ਕਾਹਨੂੰ ਗੱਲਾਂ। ਵੇਖੋ ਝੋਟੀ,
ਅਜੇ ਤਿਆਰ ਹੋਣੀ ਆ। ਅਜੇ ਵੇਖਣ ਨੂੰ ਜਿਹੜੀ ਆ ਸੂਆ ਪਹਿਲਾਂ ਹੀ ਲੱਗਦਾ ਵਾ ਜੇ ਆਪਾਂ ਵੇਖੀਏ, ਪਰ ਹੈ ਜਿਹੜੀ ਦੂਸਰਾ ਸੂਆ ਆ।
ਇੱਧਰ ਮਾਰੋ ਕੈਮਰਾ ਅਗਲੇ ਬੰਨੇ ਵੇ। ਦੂਜਾ ਸੂਆ ਪਿਓਰ ਵੀਰ ਜੀ, ਛੇ ਦੰਦ ਝੋਟੀ ਆ। ਵੇਖੋ ਝੋਟੀ ਦਾ ਪਲ, ਇੱਕ ਵਾਰੀ ਆਹ ਫੁਲਕਾਰੀ
ਆਹ ਦੇਖ ਸਕਦੇ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਜਾਣ ਦਿਆ ਵਾ, ਗਾੜ ਵੀ ਇਹਨੇ ਚੰਗੀ ਕੱਢੂਗੀ ਤੇ ਪਛਾਣ ਵੀ ਹਵਾਨਾ ਇਹਦਾ ਚੰਗਾ ਬਣਦਾ। ਇਹ ਵੀ ਅਜੇ ਤਿਆਰ ਹੋਣੀ ਆ ਝੋਟੀ ਪੂਰੀ ਕੇ।
ਅੱਜ ਇੱਕ ਵਾਰੀ ਆਹ ਫੁਲਕਾਰੀ ਲਾ ਕੇ ਵਿਖਾ ਦਿਓ। ਵੇਖੋ ਪਲ ਝੋਟੀ ਦਾ,
ਆਹ ਦੇਖ ਸਕਦੇ ਜੇ, ਪੂਰੀ ਜੰਮੀ ਪਲੀ ਆ ਜਿਹੜੀ, ਰਾਜੀ ਆ ਪੂਰੀ।
ਵੇਖੋ ਪੁੱਠਾ ਪੱਠਾ ਮੀਟਰ ਮਗਰੋਂ ਚੌੜੀ ਆ ਝੋਟੀ। ਤੇ ਦੂਜੀ ਗੱਲ ਕੱਲੀ ਜਾਣੀ ਗੱਡੀ ਜੇ, ਦੂਜੀ ਮਹੀਂ ਨਹੀਂ ਨਾਲ ਇਹਦੇ ਪੈਣੀ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਨੇ ਪਹਿਲਾਂ ਨੇ ਬਾਰਾਂ ਕਿਲੋ ਦਿੱਤਾ ਆ, ਦੁੱਧ ਕੋ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ।
ਦੁੱਧ ਕਿੰਨਾ ਕੁ ਕੱਢੀ ਜਾਊਗੀ? ਅੱਛਾ, ਖੋਲੋ ਫਿਰ ਤੋਰੀਏ ਇੱਕ ਵਾਰੀ ਇਹਨੂੰ। ਚੌਦਾਂ ਕੁ ਲੀਟਰ ਦੇ ਕਰੀਬ ਜਿਹੜਾ ਦੁੱਧ ਐਰਕੀ ਕਹਿੰਦੇ ਵੀ ਕੱਢੂਗੀ, ਪਰ ਜਿਹੜੇ ਹਿਸਾਬ ਨਾਲ ਝੋਟੀ ਆ, ਸੋਹਣੀ ਝੋਟੀ ਆ, ਇੰਨਾ ਕੁ ਦੁੱਧ ਜਿਹੜਾ ਇਹਨੂੰ ਕੱਢਣਾ ਚਾਹੀਦਾ ਵਾ।
ਵੱਡੇ ਸਿਰ ਬਰੋਬਰ ਝੋਟੀ ਗਈ, ਝੋਟੀਆਂ ਰੋਜ਼ ਰੋਜ਼ ਥੋੜਾ ਲੱਭਦੀਆਂ ਤੁਸੀਂ ਆਪ ਸਿਆਣੇ ਜੇ, ਕਦੀ ਕਿਤੇ ਇਹੋ ਜਿਹਾ ਪੀਸ ਹੁੰਦਾ ਆ।
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਆ। ਮੂੰਹ ਆ ਜਿਹੜੇ ਪਿਓਰ ਛੇ ਦੰਦ ਆ, ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਬੜੇ ਸ਼ੌਂਕ ਨਾਲ ਸਾਂਭੀ, ਪੱਲੇ ਤੋਰੀ ਵੇਖੋ ਹਾਥੀ ਵਾਂਗੂ ਝੋਟੀ ਤੁਰਦੀ ਆ। ਵੇਖੋ ਲਿੰਮੀ ਝੋਟੀ,
ਆ ਇੱਕ ਵਾਰੀ ਫੁਲਕਾਰੀ ਲਾ ਹੀ ਦਓ ਫਿਰ ਇਸ ਤਰ੍ਹਾਂ, ਇੱਕ ਵਾਰੀ ਤੋੜ ਕੇ ਦਿਖਾਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਹਾਥੀ ਵਰਗੀ ਝੋਟੀ ਆ ਜਿਹੜੀ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਵੇਖੋ ਝੋਟੀ।
ਬਾਕੀ ਚੰਗੇ ਪਸ਼ੂ ਦਾ ਜਿਹੜਾ ਮੁੱਲ ਵੀ ਸੋਹਣਾ ਹੀ ਹੁੰਦਾ ਆ। ਕਿਸੇ ਵੀਰ ਨੇ ਜਿੰਨੇ ਵੀ ਸਾਂਭੀ ਆ, ਉਹਨੇ ਵੀ ਟਾਈਮ ਆਪਣਾ ਖਰਚਾ ਕੀਤਾ ਆ, ਪੈਸੇ ਖਰਚੇ ਕੀਤਾ ਆ, ਨਸਲ ਸਾਂਭੀ ਆ ਜਿਹੜੀ।
ਇਹੋ ਜਿਹੀ ਝੋਟੀਆਂ ਨੂੰ ਵੀਰ ਜੀ ਖਵਾਉਣਾ ਪੈਂਦਾ ਆ, ਐਵੇਂ ਥੋੜਾ ਪਲ ਜਾਂਦੀਆਂ। ਵੇਖੋ ਝੋਟੀ,
ਹਾਂਜੀ ਹਾਂਜੀ।
ਉਹਨੇ ਦੋ ਬੋਰੀਆਂ ਇਹਨੂੰ ਗੱਭਣਾਂ ਵਾਲੀਆਂ ਚਾਰ ਵੀ ਦਿੱਤੀਆਂ ਆ।
ਅੱਛਾ,
ਹਾਂਜੀ, ਫੜਾ ਪਾ ਲਿਓ
ਤੇ ਕਿੰਨੇ ਦੀ ਝੋਟੀ ਦਈਏ ਫਿਰ ਆਹ ਵਾਲੀ?
ਝੋਟੀ ਤੇ ਵੇਖ ਲਓ, ਝੋਟੀ ਦਾ ਮੈਨੂੰ ਡੇਢ ਦੀ ਵੇਚੋ, ਦੱਸੋ ਕਿੰਨੇ ਦੇ ਦਈਏ?
ਅੱਛਾ, ਜਾਇਜ਼ ਹੀ ਮੁੱਲ ਕਰੀਏ, ਅੱਜ ਮੀਂਹ ਮੂੰਹ ਪੈਣ ਦਿਆ ਵਾ, ਠੰਡਾ ਮੌਸਮ ਆ।
ਜਾਇਜ਼ ਹੀ ਕਰੀਏ, ਸਵਾ ਲੱਖ ਦੀ ਝੋਟੀ ਦੇ ਦਈਏ।
ਪਹਿਲੇ ਫੋਨ ਤੇ ਜਿਹੜੀ ਕੋਈ ਇਹੋ ਜਿਹਾ ਮੁੱਲ ਕਰੀਏ ਵੀ ਕੋਈ ਛੋਟ ਵੀ ਨਾ ਕਰਾਵੇ।
ਵੀਰ ਜੀ ਪਤਾ ਕੀ, ਲੈਣੀ ਖੇ ਦੀ ਮਰਜ਼ੀ ਆ, ਇਹੋ ਜਿਹੇ ਪੀਸ ਕਦੀ ਕਦੇ ਵਿਰਲਾ ਵਾਂਝਾ ਲੱਭਦਾ ਆ।
ਹਾਂਜੀ ਹਾਂਜੀ
ਤੇ ਇੰਨਾ ਪਲ ਵਾਲੀ ਝੋਟੀ ਦਾ ਭਾਅ ਵੀ ਇਹੋ ਜਿਹਾ ਜਿੰਨਾ ਵੀ ਪਾ ਦੇਣਾ ਨਾ, ਉਹਨੇ ਤੋਕੜੀ ਵਿਕ ਜਾਂਦੀ ਆ।
ਹਾਂਜੀ। ਅੱਛਾ,
ਹਾਂਜੀ, ਇਹਦੀ ਝੋਟੀ ਸੱਤਰ ਅੱਸੀ ਹਜ਼ਾਰ ਦੀ ਕੰਜ ਕੱਟੀ ਹੋਵੇ ਤਾਂ ਤਾਂ ਵਿਕ ਜਾਂਦੀ, ਇੰਨਾ ਵਜਨ ਹੈ ਝੋਟੀ ਦਾ।
ਹਾਂਜੀ,
ਤੇ ਦੱਸੋ ਸਵਾ ਲੱਖ ਦੀ ਦੇ ਦਈਏ?
ਕਰ ਦਈਏ ਥੋੜਾ ਬਹੁਤਾ ਮਾਨ ਹੋਰ, ਆਪ ਹੀ ਕਰ ਦੋਗੇ?
ਦੱਸੋ ਕਿੰਨਾ ਕਰ ਦਈਏ? ਤਾਂ ਵੀਹ ਦੀ ਦੇ ਦਿੰਦੇ ਆ, ਪੰਦਰਾਂ ਦੀ,
ਹੋਰ ਆਉਂਦਾ ਥੱਲੇ। ਦਸ ਦੀ,
ਦਸ ਤੇ ਦਸ ਜੇ ਹੋਰ ਛੱਡ ਦਿੰਦੇ ਹਰਪ੍ਰੀਤ, ਦਸ ਕਿੰਨੇ ਛੱਡੀਏ?
ਪੰਜ ਦੀ।
ਪੂਰੇ ਲੱਖ ਦੀ ਝੋਟੀ ਦੇਣੀ ਆ, ਪੂਰੇ ਲੱਖ ਦੀ ਝੋਟੀ ਦੇਣੀ ਆ।
ਅੱਛਾ, ਪੂਰੇ ਲੱਖ ਦੀ।
ਕੋਈ ਚੋਗੇ ਤਾਂ ਸੜੀ ਚੌਦਾਂ ਕਿਲੋ ਝੋਟੀ ਦੁੱਧ ਦੇ ਦੂਗੀ।
ਠੀਕ ਆ, ਪੂਰੇ ਲੱਖ ਦੀ ਝੋਟੀ ਜਿਹੜੀ ਦੇ ਦੇਣੀ ਹੈ।
ਹਾਂਜੀ, ਪੂਰੇ ਲੱਖ ਦੀ ਝੋਟੀ ਦੇਣੀ ਆ।
ਨਾ ਦੇਖ ਸਕਦੇ, ਬਾਕੀ ਕੋਈ ਝੋਟੀ ਆਣ ਕੇ ਵੇਖੇ ਇੱਕ ਵਾਰੀ, ਝੋਟੀ ਪਸੰਦ ਆਉਣ ਵਾਲੀ ਆ ਜ਼ਰੂਰ।
ਇੱਧਰ ਵੇ ਝੋਟੀ, ਚੀਜ਼ਾਂ ਕੀ ਲੱਗੀਆਂ ਝੋਟੀ ਨੂੰ।
ਬਾਕੀ ਹਵਾਨਾ ਇਹ ਗਾਂ ਨੂੰ ਵੀ ਚੰਗਾ ਭਰਨ ਦੀ ਆ ਤੇ ਹਵਾਨਾ ਪਛਾਣ ਵੀ ਆ ਦੇਖ ਸਕਦੇ, ਬਿਲਕੁਲ ਉੱਪਰ ਤੋਂ ਹਵਾਨਾ ਸ਼ੁਰੂ ਹੋ ਗਏ ਤੇ ਗਾਂ ਥੱਲੇ ਤੱਕ ਜਿਹੜਾ ਹਵਾਨਾ ਚੰਗਾ ਜਾਂ।
ਵੇ ਵੇ ਠੰਡੀ ਝੋਟੀ, ਇੱਧਰ ਠੰਡੀ ਵੇ ਝੋਟੀ ਦੀਆਂ ਪੀਲੀਆਂ।
ਠੀਕ ਹੈ ਜੀ। ਹੁਣ ਗਾੜੀ ਸੂਈ ਆ ਗਈ ਆ। ਇਹ ਕਿੰਨੇ ਕੁ ਚਿਰ ਦੀ ਸੂਈ ਆ ਵੀਰ ਜੀ?
ਇਹਨੂੰ ਸੂਈ ਨੂੰ ਜੀ ਪੰਦਰਾਂ ਦਿਨ ਹੋ ਗਏ ਮਗਰ ਕੱਟੀ ਜਿਹਦੇ।
ਤੇ ਦੁੱਧ
ਦੁੱਧ ਇਹਦੇ ਕੋਲ ਬਾਰਾਂ ਕਿਲੋ ਹੋਊਗਾ, ਗਿਆਰਾਂ ਗਿਆਰਾਂ ਕਿਲੋ ਦੀ ਗਰੰਟੀ ਤੇ ਲੈ ਜੇ ਕੋਈ ਨਹੀਂ, ਚੋ ਕੇ ਤਸੱਲੀ ਕਰਕੇ ਦੋ ਘਰ ਟਾਈਮ ਸਾਡੇ ਘਰ ਖੜੇ।
ਤਿਆਰ ਬਿਲਕੁਲ? ਤੋਰੋ ਫਿਰ ਇਹਨਾਂ ਨੂੰ। ਬਾਕੀ ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ,
ਵੱਡੀ ਝੋਟੀ ਆ, ਆ ਦੋਵੇਂ ਝੋਟੀਆਂ ਜੇ ਕੋਈ ਲਊਗਾ, ਇਕੱਠੀਆਂ ਗੱਡੀ 'ਚ ਨਹੀਂ ਆਉਣੀਆਂ।
ਇਹ ਵੱਖਰੀਆਂ ਵੱਖਰੀਆਂ ਜਾਣੀਆਂ ਵਾ,
ਦੇਖੋ ਝੋਟੀ,
ਪੂਰੀ ਜਵਾਨ ਆ ਜਿਹੜੀ ਇਹ ਵੀ। ਬਾਕੀ ਮੀਂਹ ਮੂੰਹ ਸਵੇਰ ਦਾ ਪੈਣ ਦਿਆ ਵਾ, ਤਿਲਕਣ ਤੁਲਕਣ ਹੈਗੀ ਥੋੜੀ।
ਵੇਖੋ ਥਣ ਕਿੱਥੇ ਕਿੱਥੇ ਲੱਗਾ ਝੋਟੀ ਨੂੰ। ਉਹ ਸਿਆਲ ਵੀ ਲੱਗਾ ਝੋਟੀ ਦੁੱਧ ਵੀ ਤੇਰਾਂ ਕਿਲੋ ਦੇ ਜਾਊਗੀ, ਤੇਰਾਂ ਚੌਦਾਂ ਕਿਲੋ। ਇੱਧਰ ਵੇਖੋ ਪਲੀ,
ਬਾਕੀ ਜੰਮੀ ਪਲੀ ਇਹ ਵੀ ਚੰਗੀ ਆ, ਪਿੱਠ ਪੁੜੀ ਦੀ ਇਹ ਵੀ ਚੜਾਈ 'ਚ।
ਵੇਖੋ
ਠੀਕ ਹੈ ਜੀ, ਆਹ ਦੇਖ ਸਕਦੇ ਜੀ। ਬਾਕੀ ਨਿੱਗਰ ਹਵਾਨੇ ਦੀ ਆ
ਵਾਹ ਨਾ ਟਾਈਮ ਕੀ ਹੋਇਆ ਜੇ, ਕੁਛ ਚੋਕ ਤੇ ਤਸੱਲੀ ਕਰਕੇ ਖੜੇ।
ਤੇ ਕਰੀ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੇ, ਕੋਈ ਪਸਮੀ ਨਹੀਂ ਆ, ਪਸਮਾ ਕੇ ਥਣ ਜਿਹੜਾ ਇਹਨੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਧੀਆ ਤਿਆਰ ਕਰ ਜਾਣਾ।
ਬੜਾ ਥਣ ਕੱਢਦੀ ਆ ਤੇ ਚਵਾਈ ਕਿਤੇ ਲੱਗੀ ਅਗਲੀ ਮੋਟੀ ਤੇ ਪੋਲੀ।
ਤੇ ਮਿਲਕ ਮੇਨ ਵੀ ਚੰਗੀ ਲੱਗੀ। ਤੇ ਮੁੱਲ ਫਿਰ ਇਹਦਾ
ਮੁੱਲ ਝੋਟੀ ਵੀਰ ਜੀ ਇਹ ਵੀ ਇੱਕ ਦਸ ਦੀ ਦੇ ਦਈਏ,
ਕਰੀਏ ਜਾਇਜ਼ ਜਿਹਾ ਕੋਈ, ਆਉਣ ਤਾਂ ਥੱਲੇ
ਦੱਸੋ ਕਿੰਨਾ ਕਰ ਦਈਏ? ਪੰਜ ਦੀ ਦੇ ਦਈਏ
ਪੂਰੇ ਦੀ
ਪੂਰੇ ਚ। ਦੱਸੋ ਕੀ ਮਾਣ ਕਰਾਉਣਾ ਹੈ?
ਪੰਜ ਹੀ ਛੱਡੀਏ।
ਵੇਖ ਲਓ, ਹੋਰ ਅਜੇ ਕਸਰ ਹੈਗੀ ਤੇ ਕਢਾ ਲਓ।
ਕਿਆ ਹੈਗੀ ਕਸਰ? ਪੰਜ ਹੀ ਹੋਰ ਜਾਣ ਦਾ ਫਿਰ ਪੂਰੇ ਨੱਬੇ ਹਜ਼ਾਰ ਦੀ ਦੇ ਦਈਏ ਫਿਰ।
ਪੂਰੇ ਨੱਬੇ ਦੀ ਦੇ ਦਾਂਗੇ, ਪੂਰੇ ਨੱਬੇ ਦੀ ਝੋਟੀ ਦੇਵਾਂਗੇ।
ਠੀਕ ਆ,
ਝੋਟੀ ਵੇਖੋ ਕੀ ਚੀਜ਼ ਆ।
ਚੋ ਕੇ ਤਸੱਲੀ ਕਰਕੇ ਖੜੇ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਭਾਵੇਂ ਝੋਟੀਆਂ ਅੱਜ ਦੋ ਤਿੰਨ ਹੀ ਆ, ਪਰ ਹੈ ਜਿਹੜੀਆਂ ਵਾ ਪਸੰਦ ਆਉਣ ਵਾਲੀਆਂ ਝੋਟੀਆਂ ਵਾ।
ਵੀਰ ਜੀ, ਪਹਿਲਣ ਝੋਟੀ ਸੀ, ਚਲੋ ਅਸੀਂ ਦੇਤੀ ਹੁਣ ਤੇ ਵੀਰ ਨੇ ਲੈ ਲਈ, ਚਲੋ ਵੇਚਣੀ ਨੂੰ ਰੱਬ ਲੈਣੀ ਦਵੇ।
ਹਾਂਜੀ। ਹਾਂਜੀ।
ਦਸ ਕਿਲੋ ਬੋਲਾ ਚੋ ਕੇ ਦਿੱਤਾ ਦੋਵਾਂ ਦਿਨਾਂ ਦੀ ਝੋਟੀ ਥੱਲੇ ਸੂਈ ਨੇ।
ਅੱਛਾ।
ਇੰਨੀ ਸ਼ਕੀਨ ਝੋਟੀ, ਤੁਸੀਂ ਮੰਨੋਗੇ ਦਸ ਕਿਲੋ ਬੋਲਾ ਦੋ ਟਾਈਮ ਚੋ ਕੇ ਝੋਟੀ ਕੇ ਤਸੱਲੀ ਕਰਕੇ ਖੜ, ਦੂਜੇ ਦਿਨ ਦੀ ਝੋਟੀ ਸੂਈ।
ਠੀਕ ਆ। ਠੀਕ ਆ।
ਤੇ ਵੇਖਣ ਵਾਲੇ ਨੇ ਨਹੀਂ ਕਹਿਣਾ ਸੀ, ਆਪ ਹੀ ਯਕੀਨ ਕਰਦੇ ਵੀ ਇੰਨਾ ਦੁੱਧ ਨਹੀਂ ਕਿੱਥੋਂ ਦੇ ਦੇਣਾ ਆ।
ਅੱਛਾ।
ਤੇ ਵਾਕਿਆ ਹੀ ਦਸ ਕਿਲੋ ਜਿਹੜੇ ਵੀਰ ਕੋਲ ਲਈ ਆ ਨਾ, ਉਹਨਾਂ ਵੀਡੀਓ ਵੇਖ ਕੇ ਫੋਨ ਕੀਤਾ ਝੋਟੀ ਵੇਚਣੀ ਆ।
ਹਾਂਜੀ। ਹਾਂਜੀ।
ਤੇ ਬਾਕੀ ਚਲੋ ਵੀਡੀਓ 'ਚ ਸੁਣਨ ਵੀ ਡੇ ਨੇ, ਦਸ ਕਿਲੋ ਹੀ ਉਹਨਾਂ ਦੱਸਿਆ, ਦਸ ਕਿਲੋ ਹੀ ਥੱਲੇ ਬੋਲਾ ਨਿਕਲਿਆ।
ਠੀਕ ਆ।
ਹਾਂਜੀ,
ਤੇ ਇੱਕ ਆਹ ਝੋਟੀ ਬੜੀ ਖੂਬਸੂਰਤ ਆ, ਚਿਹਰਾ ਕਰੀ ਨਾ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਸੋਹਣੀ ਝੋਟੀ ਆ ਜਿਹੜੀ।
ਇਹ ਗੰਗਾ ਨਗਰੋਂ ਵੀਰ ਜੀ ਆਈ ਜੀ ਝੋਟੀ, ਵੇਖੋ ਝੋਟੀ ਸਿੰਘੀ, ਦੂਜਾ ਸੂਆ ਜੇ ਝੋਟੀ ਦਾ, ਬੰਦਿਆਂ ਵੀਰ ਜੀ ਗੰਗਾ ਨਗਰੋਂ ਲਿਆਂਦੀ ਜੇ ਤੇ ਇੱਕ ਲੱਖ ਤੇ ਦਸ ਹਜ਼ਾਰ ਦੀ ਪਹਿਲਾਂ ਆਈ ਜੇ, ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਸੀ।
ਅੱਛਾ। ਹਾਂਜੀ।
ਚਲੋ ਹੁਣ ਉਹਨਾਂ ਘਰ ਨਾ ਕੋਈ ਮੁਸ਼ਕਲ ਜੀ ਪੈ ਗਈ ਆ, ਉਹਦੇ ਕਾਰਨ ਕਰਕੇ ਝੋਟੀ ਦਿੱਤੀ, ਝੋਟੀ ਥੋੜ੍ਹੀ ਕੁ ਸਾਂਭੀ ਨਹੀਂ ਗਈ।
ਅੱਛਾ। ਹਾਂਜੀ। ਹਾਂਜੀ।
ਤੇ ਬਾਕੀ ਹੁਣ ਜਿਹੜਾ ਵੀਰ ਲੈ ਜਾਊਗਾ ਕਿਤੇ ਫਲ ਦੀ ਬੋਰੀ ਚਾਰ ਲੂਗਾ ਨਾ, ਝੋਟੀ ਸਾਰਾ ਸੂਆ ਚੋਲੇ, ਜੇ ਤੋਕੜ ਗੱਭਣ ਹੋਊ ਜਿੰਨੇ ਸੱਜਲ ਨਹੀਂ ਇੰਨੇ ਤੋਕੜ ਗੱਭਣ ਹੀ ਲੈਵਾਂਗੇ।
ਹਾਂਜੀ। ਅੱਛਾ।
ਤੇ ਦੁੱਧ ਵੀ ਬਾਰਾਂ ਤੇਰਾਂ ਕਿਲੋ ਬਾਹਰ ਦਊਗੀ। ਵੇਖੋ ਚੀਜ਼ਾਂ ਵੀ ਕੀ ਥਣ ਕਿੱਦਾਂ ਦਾ ਲੇਵਾ ਕਿੱਦਾਂ ਦਾ ਲੱਗਾ ਝੋਟੀ ਨੂੰ।
ਤੋਰ ਦੋ ਇੱਕ ਵਾਰੀ।
ਸੂ ਪੈਣਾ ਨੇ ਤੇ ਡੰਗ ਚ ਇਹਦੀ ਝੜੀ ਕਰਕੇ ਮਾਰ ਲੈ ਫੋਟੋ ਫਟੇ। ਵੇਖੋ ਕਿੱਦਾਂ ਦਾ ਥਣ ਲੇਵਾ ਆ,
ਬਾਕੀ ਇਹ ਆ ਵੀ ਚਲੋ ਇਹਨੇ ਬਹੁਤਾ ਟਾਈਮ ਨਹੀਂ ਖੜਨਾ। ਇਹ ਆ ਵੀ ਜਿਹੋ ਜਿਹੀ ਝੋਟੀ ਆ ਉਹੋ ਜਿਹੀ ਸਾਂਭ ਨਹੀਂ ਸਾਂਭ ਨਹੀਂ ਹੋਈ ਇਹਦੀ ਉਹੋ ਜਿਹੀ।
ਉਹੋ ਜੀ ਸੇਵਾ ਨਹੀਂ ਹੋਈ ਜਿੱਦਾਂ ਦੀ ਝੋਟੀ ਆ।
ਸਰੀਰੋਂ ਥੋੜੀ ਲਿੱਸੀ ਰਹਿ ਗਈ ਆ ਤੇ ਥੱਲਿਓਂ ਪਰ ਚੰਗੀ ਬਣ ਜਾਣਾ ਇਹਨੇ ਫਿਰ ਵੀ। ਤੇ ਹੁਣ ਵੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ,
ਓਏ ਥੱਬਾ ਲਾ ਕੇ ਥਣ ਵੇਖੋ, ਚਾਰੇ ਥਣ ਇੱਕੋ ਜਿਹੇ ਲੱਗੇ ਤੇ ਕਿੱਡੇ ਵਿਰਲੇ ਲੱਗੇ ਆ।
ਹੁਣ ਵੀ ਜਿਹੜਾ ਸਾਂਭ ਵਾਲਾ ਲੈ ਜਾਊਗਾ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਝੋਟੀ ਨੇ ਕੰਨੋਂ ਹੌਲੀ ਫਿਰਨਾ ਆ।
ਥਾਣੇ ਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਝੋਟੀ ਵੀਰ ਜੀ ਪਿਛਲੇ ਸਾਲ ਆਈ ਹੈ ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ। ਇੱਕ ਵਾਰੀ ਆਹ ਚਿਹਰਾ ਫਿਰ ਦੇਖ ਸਕਦੇ।
ਹਾਂਜੀ, ਝੋਟੀ ਗੰਗਾ ਨਗਰੋਂ ਝੋਟੀ ਆਈ ਜੇ। ਇਹ ਝੋਟੀ ਸ਼ਕੀਨੀ ਵੇਖ ਲਓ, ਸਿੰਗੀ ਕਿੱਦਾਂ ਦੀ ਲੱਗੀ ਆ।
ਠੀਕ ਹੈ। ਹਾਂਜੀ।
ਇਹ ਝੋਟੀ ਤੋਕੜ ਗੱਭਣ ਹੀ ਜਿਹੜੀ ਆ ਨਾ, ਜਿਹੜਾ ਮਰਜ਼ੀ ਸਾਨੂੰ ਤਿੰਨਾਂ ਮਹੀਨੇ ਗੱਭਣ ਹੋਊਗੀ, ਸੱਤਰ ਹਜ਼ਾਰ ਦੀ ਝੋਟੀ ਦੇ ਛੜੇ ਤੇ ਸਾਂਭ ਕਰ ਲਈ ਵੀਰ ਜਾ ਕੇ।
ਅੱਛਾ। ਸਾਂਭ ਇਹ ਆ ਵੀ ਜਿੱਦਣ ਸਰੀਰ ਭਰ ਗਈ ਝੋਟੀ ਤੇ ਇਹਨੇ ਵੀ ਉਹਨਾਂ ਦੇ ਨਾਲ ਰਲ ਜਾਣਾ ਵਾ ਪੂਰੀ।
ਝੋਟੀ ਵੀਰ ਜੀ ਸਾਰਾ ਸੂਆ ਚੋਲੇ ਨਾ, ਅਗਲੇ ਸੂਏ ਸਾਰਾ ਸੂਆ ਚੋਗੇ, ਲੱਖ ਰੁਪਏ ਦੀ ਫੇਰ ਝੋਟੀ ਆ। ਜਿਹੜੇ ਨਾਲੇ ਸੂਆ ਚੋਲੇ ਨਾਲੇ ਸਾਂਭ ਲਏ ਤੇ ਫੇਰ ਪੈਸੇ ਵਾਧੇ ਬੰਦੀ ਵਧਣ ਵਾਲੀ ਆ।
ਹਾਂਜੀ ਹਾਂਜੀ। ਇਹ ਆ ਵੀ ਇਹ ਸਾਂਭ ਕੇ ਵਧਣ ਵਾਲੀ ਆ ਜਿਹੜੀ।
ਹੁਣ ਝੋਟੀ ਦੇ ਦੀ ਅੱਸੀ ਹਜ਼ਾਰ ਦੀ,
ਮੁੱਲ ਇਹਦਾ ਛੋਟ ਕਰ ਦਈਏ, ਪੰਜ ਹੀ ਕਰੀਏ, ਦੋ ਹੋਰ ਕਰ ਦਈਏ।
ਦੱਸੋ ਕਿੰਨੀ ਕਰਦੀ ਏ? ਹੋਰ ਦੱਸੋ ਕਿੰਨੀ ਕਰਦੀ ਏ? ਬਹੱਤਰ ਹਜ਼ਾਰ ਦੀ ਝੋਟੀ ਦਈਏ, ਬਹੱਤਰ ਹਜ਼ਾਰ ਦੀ ਝੋਟੀ ਦਈਏ, ਇਹੋ ਜਿਹੀ ਝੋਟੀ ਮਿਲਣੀ ਨਹੀਂ ਆ।
ਅੱਛਾ, ਪੂਰੇ ਬਹੱਤਰ ਦੀ, ਪੂਰੇ ਸੱਤਰ ਦੀ।
ਨਹੀਂ ਯਾਰ, ਸੱਤਰ ਹਜ਼ਾਰ ਘਾਟਾ ਪੈਣਾ।
ਜਾਣ ਤੋਂ ਕੁਛ ਨਹੀਂ ਹੁੰਦਾ, ਜਾਣ ਤੋਂ ਪੂਰੇ ਸੱਤਰ ਦੀ ਜਾਣ ਤੋਂ।
ਚੱਲ ਦੇ ਦਾਂਗੇ ਜੇ ਤੂੰ ਕਹਿ ਤਾ ਤੇ। ਝੋਟੀ ਚੰਗੀ ਸੀ, ਝੋਟੀ ਸ਼ਕੀਨੀ ਵੇਗੀ ਆ।
ਠੀਕ ਆ। ਬਾਕੀ ਇਹ ਆ ਵੀ ਇਹ ਅੱਜ ਵੀ ਉਹਨੇ ਦੀ ਆ ਤੇ ਤੋਕੜ ਗੱਭਣ ਫੇਰ ਉਹਨੇ ਦੀ।
ਤੋਕੜ ਗੱਭਣ ਸੂਹਾ ਚੋਗੇ ਜੋ ਤਿੰਨਾਂ ਮਹੀਨੇ ਉਹ ਵੀ ਦੇ ਸੱਤਰ ਦੀਆਂ ਨੂੰ ਕੋਈ ਲੈ ਆਵਾਂਗੇ।
ਹਾਂਜੀ ਹਾਂਜੀ।
ਇਹ ਵੀ ਨਹੀਂ ਕੋਈ ਗੱਲ, ਸੂਆ ਚੋਲੇ ਅਗਲੇ ਸੂਏ ਢੁੱਕੂਗੀ, ਲੱਖ ਦੀ ਲੈ ਆਵਾਂਗੇ, ਕੋਈ ਸਾਂਭ ਦੇਵੇ ਝੋਟੀ।
ਤੇ ਗਾਂ ਦਿਖਾ ਦਈਏ ਇੱਕ ਰਹਿ ਗਈ ਹਨਾ।
ਨਵਾਂ ਡੰਗਰ ਆ, ਕਿਹੜੀ ਬੁੱਢੜਿਆ।
ਇਹ ਪਹਿਲਾਂ ਵੱਛੀ ਸੂਈ ਜੇ ਵੀਰ ਜੀ, ਕੱਢੀ ਬੱਚਾ ਓਏ। ਵੇਖੋ ਕੀ ਚੀਜ਼ਾਂ ਲੱਗੀਆਂ ਵੱਛੀ ਨੂੰ, ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ, ਪਰਸੋਂ ਦੀ ਸੂਈ ਜੇ। ਤੇ ਬਾਕੀ ਇੱਧਰ ਵੇਖੋ ਸੀ ਜੀ ਦੀ।
ਠੀਕ ਹੈ,
ਪਰੇ ਪਰੇ ਹੋ ਕਰਮਾ ਲਈਏ, ਪਰੇ ਹੋ ਲਈ ਬੱਚਾ।
ਡੰਡਾ ਮਾਰ ਲਾ ਮਾਸਾ।
ਇੱਧਰ ਵੇਖਿਓ, ਇੱਧਰ ਮਾਰਨਾ ਤੇ ਮਰ ਜਾ ਜੂੰਗਾ, ਉਹ ਮਰ ਜਾ ਜੂੰਗਾ। ਵੇਖੋ
ਦਿਖਾ ਦਿਓ ਵੀਰ ਜੀ ਚਵਾ ਫਿਰ।
ਥਾਣ, ਵੇਖੋ ਵੱਛੀ ਨੂੰ ਕੀ ਲੱਗਾ ਆ। ਤੇ ਚਵਾਈ ਵੀਰ ਜੀ ਵੇਖੋ, ਨਿਆਣਾ ਸਾਡੇ ਭਾਲ ਦੋ, ਵੇਖੋ ਚਿੱਟਾ ਦੁੱਧ ਵੇਖੋ,
ਠੀਕ ਹੈ ਜੀ, ਬਿਲਕੁਲ ਸਾਫ਼ ਧਾਰ ਆ ਤੇ ਮੋਟੀ ਧਾਰ ਆ ਜਿਹੜੀ।
ਵੇਖੋ
ਛੱਡ ਦਿਓ ਇੱਕ ਵਾਰੀ, ਤੁਹਾਨੂੰ ਦਿਖਾ ਦਈਏ। ਆ ਦੇਖ ਸਕਦੇ, ਤੁਹਾਨੂੰ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ।
ਇਹ ਠੰਡੀ ਧੀਰੀ ਵੱਛੀ, ਕੋਈ ਵੱਛੀ ਨਹੀਂ।
ਕਿੰਨਾ ਕੁ ਦੁੱਧ ਕੱਢੀ ਜਾਓਗੇ ਵੀਰ ਜੀ ਇਹ?
ਦੁੱਧ ਵੀਰ ਜੀ ਜਦੋਂ ਕੋਈ ਸੇਵਾ ਕਰੂਗਾ ਭਾਵੇਂ ਤੇਰਾਂ ਚੌਦਾਂ ਕਿਲੋ ਵੱਛੀ ਦੁੱਧ ਪੰਦਰਾਂ ਕਿਲੋ ਦਾ ਅੰਦਰ ਅੰਦਰ ਦੇਈ ਜਾਊਗੀ।
ਤੋਰ ਦੋ ਫਿਰ, ਲੈ ਆਓ।
ਵੈੜ ਬਹੁਤ ਚੰਗੀ ਆ। ਤੇ
ਆ ਜੀ ਇੱਧਰ ਲੈ ਆਓ, ਚਲੋ ਇੱਧਰਾਂ ਦੀ ਕੱਢ ਦਿਓ, ਜਿੱਧਰ ਮਰਜ਼ੀ ਤੋਰ ਦੋ,
ਵੇਖੋ ਵੱਛੀ ਸਾਡਾ ਦਾ ਥਣ ਲੱਗਾ ਆ। ਇਹ ਜੀ ਵੱਛੀ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਨਾ ਦੁੱਧ ਕੀ ਦਊਗੀ। ਲੈ ਲੈ ਬੱਚੇ ਦੇ
ਲੈ ਜਾਓ ਬੰਦ।
ਚੱਡਾ ਵੇਖੋ ਵੱਛੀ ਨੂੰ ਕੀ ਲੱਗਾ ਆ। ਬਾਕੀ ਆ ਵੇਖੋ ਸ਼ਾਮਾਂ ਤੱਕ ਵੇਖੋ ਇੱਕਦਮ ਬਣਦੀ ਵੇਖੋ ਕਿੱਡਾ ਚੌਰ ਸਵਾਨਾ ਗੋਲ ਆ।
ਤੇ ਮੁੱਲ ਫਿਰ ਇਹਦਾ ਇਹ ਕਿੰਨੇ ਦੀ ਦੇ ਦਈਏ?
ਜਿੰਨੀ ਕਹੋਗੇ ਦੇ ਦਾਂਗੇ।
ਜੇ ਅੱਜ ਹੀ ਕਰ ਦੋਗੇ ਇਹ ਵੀ ਫਿਰ।
ਬਾਕੀ ਆਹ ਵੇਖੋ, ਕੋਈ ਨੂੰ ਪਰਵਾਹ ਹੀ ਕੋਈ ਨਹੀਂ ਇਹਦੇ। ਇੱਧਰ ਵੇਖੋ, ਉੱਠ ਉੱਠ ਕੇ ਗੋਲ ਕਰੀਏ, ਥਾਣੋਂ ਖਾਇਆ ਅਗਲੇ ਬੰਨੇ।
ਠੀਕ ਆ,
ਵੇਖੋ ਕੀ ਥਣ ਲੱਗੇ ਜੇ ਵੱਛੀ ਨੂੰ।
ਕਿੰਨੇ ਦੀ ਦੇ ਦਈਏ?
ਵੱਛੀ ਦੇ ਦਈਏ ਬਤਾਲੀ ਹਜ਼ਾਰ ਦੀ।
ਬਤਾਲੀ ਦੀ ਕੀ ਕਰ ਦਈਏ ਮਾਨਤਨ?
ਹਾਂਜੀ, ਦੱਸੋ ਕਿੰਨਾ ਕਰ ਦਈਏ, ਤੁਸੀਂ ਦੱਸ ਦਿਓ,
ਆਪ ਹੀ ਕਰ ਦੋਗੇ? ਕਿੰਨੇ ਦੀ ਦੇਣੀ ਹੈ?
ਦੱਸ ਦਿਓ ਜਿੰਨੇ ਕਹੋਗੇ ਦੇ ਦਾਂਗੇ। ਲਾਸਟ ਪੀਸ ਹੈ, ਜਿੰਨੇ ਦੀ ਕਹੇਗਾ ਤੇਰੀ ਆਖੀ ਨਹੀਂ ਵੀਰ ਮੋੜਨੀ।
ਕਿੰਨੇ ਦੀ ਤੁਸੀਂ ਦੇਂਦੇ ਜੇ?
ਬਤਾਲੀ ਹਜ਼ਾਰ, ਚਾਲੀ ਹਜ਼ਾਰ ਦੱਸ ਕੀ ਮਾਣ ਕਰਾਉਣਾ ਏ, ਤਿੰਨ ਹੀ ਛੱਡਾਂਗੇ ਸੈਂਤੀ ਹਜ਼ਾਰ ਦੀ।
ਚਾਲੀ ਦੇ ਦਈਏ, ਦੋ ਛੱਡੀਏ। ਅੱਛਾ, ਸੈਂਤੀ ਦੀ। ਚਲੋ ਬਾਕੀ ਮੌਕੇ ਤੇ ਹੋ ਜੇ।
ਪੂਰੇ ਪੈਂਤੀ ਹਜ਼ਾਰ ਦੀ ਵੱਛੀ ਜਿਹਨੂੰ ਚੰਗੀ ਲੱਗਦੀ, ਸੌ ਰੁਪਏ ਛੋੜ ਹੀ ਹੋਣੀ ਜੇ ਪੈਂਤੀ ਹਜ਼ਾਰ ਦੀ।
ਅੱਛਾ, ਪੂਰੇ ਪੈਂਤੀ ਦੀ।
ਐਵੇਂ ਸੌਦੇ ਨਹੀਂ ਤੇ ਕਰਨੇ।
ਠੀਕ ਹੈ,
ਇੱਧਰ ਵੇਖੋ ਵੱਛੀ ਚੀਜ਼ਾਂ ਕੀ ਲੱਗੀਆਂ ਵੇਖੋ।
ਤੇ ਬਾਕੀ ਚਲੋ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ, ਚੋ ਕੇ ਤਸੱਲੀ ਕਰਕੇ ਖੜੋ।